ਕੁੜੀ ਉਹ ਆਪਣੇ ਮੁਲਾਜ਼ਮ ਕੁੜੀ ਆ, ਅੱਗੇ ਆ ਜਾਓ।
ਆਓ ਬੇਟਾ।
ਆ ਨਹੀਂ, ਆ ਜਾਓ। ਪੁੱਛ ਕੇ ਗਿਆ। ਤੁਸੀਂ ਬਕਾਇਦਾ ਘਰ ਬਹਿ ਕੇ ਆਪਣੇ ਕੱਪੜੇ ਸੀ ਕੇ ਆਪਣਾ ਗੁਜ਼ਾਰਾ ਕਰੋ। ਤੇ ਜਿੱਥੇ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਆ, ਸਾਡੇ ਕੋਈ ਮੁਲਾਜ਼ਮ ਲਾਣਾ ਅਸੀਂ ਤੁਹਾਡੇ ਰੱਖਿਆ ਲਈ ਤਿਆਰ ਆ।
ਬੋਲੇ ਸੋ ਨਿਹਾਲ।
ਵਾਅਦਾ ਕਰਕੇ ਗਿਆ ਸੀ ਸਿਲਾਈ ਕਢਾਈ ਕਰ, ਮਿਹਨਤ ਜ਼ਰੂਰ ਕਰੋ, ਮਿਹਨਤ ਕੋਈ ਕੁੜੀਆਂ ਧੀਆਂ ਨੂੰ ਸਾਰੀਆਂ ਕਰਦੀਆਂ ਜੀ ਸਿਲਾਈ ਦਾ ਕੰਮ ਬੜਾ ਘਰਾਂ ਦੇ।
ਨਾਲੇ ਜਾਣਦੇ।
ਜਾਣਦੇ ਵੀ ਆ, ਮੈਂ ਪੁੱਛਿਆ ਇਹਨੂੰ ਆਉਂਦੀ ਕਰਦੀ ਆ।
ਨਾਲੇ ਇਹਨਾਂ ਦਾ ਥੋੜ੍ਹਾ ਜਿਹਾ ਨਾ ਬੜਾ ਵਧੀਆ ਮੁਲਾਜ਼ਮ ਆ ਤੇ ਬੱਕਰੀਆਂ ਸੀ।
ਅੱਛਾ ਜੀ।
ਤੇ ਸਾਰੀਆਂ ਬੱਕਰੀਆਂ ਵਿਚਾਰੇ ਦੀਆਂ ਪੱਕੀਆਂ ਹੋ ਗਈਆਂ। ਉਸ ਕਰਕੇ ਸ਼ਾਇਦ ਇਹ ਵਿਚਾਰੀ ਇਸੇ ਸੋਚਦੀ ਰਹੀ ਕਿ ਚੱਲ ਅਸੀਂ ਕਿਸ਼ਤ ਲਈ ਉਤਾਰ।
ਨਹੀਂ, ਮੈਂ ਸਮਝਦਾ।
ਹਾਂਜੀ, ਹਾਂਜੀ।
ਕੋਈ ਨਹੀਂ, ਇਹਦੇ ਨਾਲ ਆਪਣਾ ਕੰਮ ਸ਼ੁਰੂ ਕਰੋ। ਤੁਸੀਂ ਕੋਸ਼ਿਸ਼ ਕਰੋ, ਜਿਹੜਾ ਕਿ ਸਿਲਾਈ ਕਢਾਈ ਦਾ ਹੁੰਦਾ ਨਾ, ਘਰਾਂ 'ਚ ਬੀਬੀਆਂ ਉਹਨਾਂ ਨੂੰ ਕੰਮ।
ਜੀ, ਜੀ। ਕੋਈ ਗੱਲ ਨਹੀਂ ਸਰ। ਤੇ ਸਰੋਪਾ ਕੁਲਦੀਪ ਭਾਜੀ, ਸਰੋਪਾ ਲਿਆਓ।
ਆ ਲੈ ਬੇਟਾ, ਮੇਰੇ ਕੋਲ। ਫੜ, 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 ਫੜ।
ਬਹੁਤ ਬਹੁਤ ਧੰਨਵਾਦ ਐਸਐਚਓ ਸਾਹਿਬ ਦਾ। ਨਹੀਂ, ਨਹੀਂ, ਐਸਐਚਓ ਸਾਹਿਬ। ਬੋਲੇ ਸੋ ਨਿਹਾਲ।
ਉਦਾਂ ਹੀ ਕਰ ਦੋ, ਕੋਈ ਗੱਲ ਨਹੀਂ।
ਮੈਂ ਕਰ ਦੇ ਬੰਦ, ਕਰ ਦੇ, ਬੰਦ ਕਰ ਦੇ।
ਕਰ ਦੇ ਫਿਰ। ਆ ਉਹਨੂੰ ਰਹਿਣ ਦੇ ਚੱਕਰਾਂ ਨੂੰ।
ਓਏ, ਉਹ ਬਾਕੀ ਬਾਅਦ ਚੋਂ ਕਰਦਾ।
ਦੱਸਣ ਦਾ ਸਾਰੀ ਗੱਲ।
ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਜਾਣੀਆਂ, ਮਹਾਦੇਵ ਖੂਨਦਾਨ ਬਲੱਡ ਗਰੁੱਪ ਪੰਜਾਬ ਪ੍ਰਧਾਨ ਤੇ ਐਸਐਚਓ ਸਾਹਿਬ ਦਾ ਅਸੀਂ ਤਹਿ ਦਿਲੋਂ ਬਹੁਤ ਧੰਨਵਾਦ ਸਾਰੇ ਪਿੰਡ ਵੱਲੋਂ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਹੈ ਕਿ ਸਾਡੀ ਭੈਣ ਬਹੁਤ ਘਰੋਂ ਗਰੀਬ ਵੀ ਸੀ ਤੇ ਇਹਨਾਂ ਦਾ ਨੁਕਸਾਨ ਵੀ ਬਹੁਤ ਵੱਡਾ ਹੋਇਆ ਵਾ ਤੇ ਇਹਨਾਂ ਨੇ ਮਜਬੂਰੀ ਦੇ ਕਾਰਨ ਇਹਨਾਂ ਨੂੰ ਆਂਡਿਆਂ ਦੀ ਰੇਹੜੀ ਇੱਥੇ ਬਾਹਰ ਲਾਉਣੀ ਪੈਂਦੀ ਸੀ ਕਿ ਚਲੋ ਸਾਡਾ ਢਿੱਡ ਕੋਈ ਗੁਜ਼ਾਰਾ ਹੋ ਸਕੇ। ਤੇ ਪਰ ਐਸਐਚਓ ਸਾਹਿਬ ਨੇ ਇੱਕ ਦਿਨ ਆਏ ਪਿੰਡ ਕਿ ਰੇਡ ਮਾਰੀ ਸੀ ਤੇ ਇਹਨਾਂ ਨੂੰ ਲੱਗਾ ਕਿ ਇਹਨਾਂ ਨੂੰ ਵਾਹਵਾ ਮਜਬੂਰੀ ਹੈ ਤੇ ਅੱਜ ਇਹਨਾਂ ਨੇ ਆਪਣਾ ਵਾਅਦਾ ਕੀਤਾ ਸੀ, ਉਹ ਨਿਭਾਇਆ। ਅਸੀਂ ਤਹਿ ਦਿਲੋਂ ਸਾਰਾ ਪਿੰਡ ਐਸਐਚਓ ਸਾਹਿਬ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ ਜੀ ਐਸਐਚਓ ਸਾਹਿਬ ਤੁਹਾਡੀ। ਪਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਤਰੱਕੀ ਦੇਵੇ, ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਬਲ ਦੇਵੇ, ਹੋਰ ਇਹ ਸੇਵਾ ਕਰਨ, ਇਸ ਤਰ੍ਹਾਂ ਧੀਆਂ ਭੈਣਾਂ ਦੀ ਲਾਜ ਕਰਦੇ ਰਹਿਣ। ਤੇ ਜੇ ਇਸ ਤਰ੍ਹਾਂ ਪੰਜਾਬ ਪੁਲਿਸ ਕੰਮ ਕਰੇ ਤੇ ਮੈਂ ਨਹੀਂ ਕਹਿੰਦਾ ਕਿ ਕੋਈ ਕਿਸੇ ਨਾਲ ਧੱਕਾ ਹੋਊਗਾ। ਤੇ ਸਾਡੇ ਜੰਡਿਆਲੇ 'ਚ ਅੱਗੇ ਤੋਂ ਬਹੁਤ ਫਰਕ ਆ। ਅਸੀਂ ਇਸ ਗੱਲੋਂ ਵੀ ਮਹਾਰਾਜ ਧੰਨਵਾਦ ਕਰਦੇ ਹਾਂ ਐਸਐਚਓ ਸਾਹਿਬ ਦਾ, ਡਿਪਟੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਐਸਐਸਪੀ ਸਾਹਿਬ ਦਾ ਵੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਇਹ ਐਸਓ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਇਹ ਗਰੀਬ ਪਰਿਵਾਰ ਦੇ ਨਾਲ ਜਿਹੜੀ ਉਹਨੇ ਮਦਦ ਕੀਤੀ ਹੈ ਤੇ ਇੱਕ ਸਭ ਤੋਂ ਜਿਹੜਾ ਇੱਥੇ ਆਣ ਕੇ ਇਹਨਾਂ ਨੇ ਨਸ਼ੇ ਦਾ ਮਤਲਬ ਕਿ 90% ਖਤਮ ਕਰਤਾ। ਸਭ ਤੋਂ ਵੱਡੀ ਤੇ ਇਹ ਸਾਨੂੰ ਇਹ ਬੜੀ ਖੁਸ਼ੀ ਹੈ। ਤੇ ਹੁਣ ਵੀ ਜੇ ਕਹਿੰਦੇ ਵੀ ਜਿੱਦਣ ਕਿਸੇ ਦਿਨ ਫੇਰ ਆਉਣਾ ਤੇ ਇੱਦਾਂ ਹੀ ਸਾਰੇ ਘਰਾਂ 'ਚ ਚੈਕਿੰਗ ਕਰਕੇ ਤੇ ਜਿਹੜਾ ਨਸ਼ੇ ਦਾ ਖਾਤਮਾ ਵੀ ਸਭ ਤੋਂ ਵੱਡੇ ਇਹਨਾਂ ਨੇ ਕੀਤਾ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜਿਹੜਾ ਐਸਐਚਓ ਸਾਹਿਬ ਉਪਰਾਲਾ ਕੀਤਾ ਗਿਆ, ਗਰੀਬ ਭੈਣ ਨੂੰ ਸਿਲਾਈ ਮਸ਼ੀਨ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਜੀ। ਇੰਨੇ ਨਾਲ ਉਹ ਵੀ ਉਦਣ ਦੇ ਵੀ ਉਹਨਾਂ ਨੇ ਵੀ ਛੱਡਤਾ ਜੀ ਆਂਡਿਆਂ ਦੀ ਰੇਹੜੀ ਲਾਉਣੀ, ਤੇ ਗਾਂਹ ਤੋਂ ਇੱਦਾਂ ਹੀ ਹੋਰ ਵੀ ਵੇਖ ਇਹਨਾਂ ਵੱਲ ਵੇਖ ਕੇ ਤੇ ਸਾਰੇ ਆਪੋ ਆਪਣਾ ਕਾਰੋਬਾਰ ਵਧੀਆ ਕਰਨਗੇ। ਜੇ ਹੁਣ ਇਹਨਾਂ ਨੂੰ ਸਿਖਲਾਈ ਦੇ ਜਾਂਚ ਆ ਤੇ ਇੰਨੇ ਨਾਲ ਉਹਨੇ ਆਪਣਾ ਪਰਿਵਾਰ ਦਾ ਗੁਜ਼ਾਰਾ ਵਧੀਆ ਕਰੂਗੇ ਜੀ।
ਸਰ, ਜਿਹੜਾ ਐਸਐਚਓ ਸਰਦਾਰ ਮੁਖਤਿਆਰ ਸਿੰਘ ਵੱਲੋਂ ਇੱਕ ਗਰੀਬ ਭੈਣ ਨੂੰ ਮਸ਼ੀਨ ਦੇ ਕੇ ਉਹਨੂੰ ਆਪਣੇ ਪੈਰਾਂ ਤੇ ਖੜਾ ਕਰਨ ਵਾਸਤੇ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਲੱਗਾ ਤੁਹਾਨੂੰ?
ਇਹ ਜੀ ਉਪਰਾਲਾ ਬਹੁਤ ਵਧੀਆ ਜੀ। ਅਸੀਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਜੰਡਿਆਲਾ ਗੁਰੂ ਨੂੰ ਏਡੇ ਕਾਬਲ ਅਫਸਰ ਮਿਲੇ ਆ। ਇਹਨਾਂ ਨੇ ਸਾਡੇ ਜੰਡਿਆਲਾ ਗੁਰੂ ਦੇ ਵਿੱਚ ਜਿੰਨੇ ਵੀ ਪਿੰਡਾਂ ਦੇ ਵਿੱਚ ਨਸ਼ਿਆਂ ਦਾ ਵੀ ਪ੍ਰੋਪਰ ਖਾਤਮਾ ਕਰਤਾ ਤੇ ਜਿਹੜਾ ਇਹ ਭੈਣ ਨੂੰ ਸਿਲਾਈ ਮਸ਼ੀਨ ਦਿੱਤੀ ਆ, ਇਹ ਬਹੁਤ ਵੱਡਾ ਉਪਰਾਲਾ ਆ। ਇਹਨਾਂ ਵੱਲ ਵੇਖ ਕੇ ਹੋਰ ਵੀ ਵੀਰ ਭਰਾ ਅੱਗੇ ਆਉਣਗੇ, ਜਿਹੜੇ ਗਰੀਬ ਪਰਿਵਾਰ ਆ, ਕੋਈ ਆਪਣਾ ਰੁਜ਼ਗਾਰ ਖੋਲ੍ਹਣਾ ਚਾਹੁੰਦੇ ਆ, ਉਹਨਾਂ ਦੀ ਮਦਦ ਕਰਨਗੇ। ਅਸੀਂ ਇਹਨਾਂ ਦੀ, ਪੰਜਾਬ ਪੁਲਿਸ ਦੀ ਸਮੁੱਚੀ ਟੀਮ ਦੀ ਮਤਲਬ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਥੇ ਪਿੰਡ ਜਾਣੀਆਂ ਪੁੱਜਾ। ਥੋੜ੍ਹੇ ਦਿਨ ਪਹਿਲਾਂ ਕੋਈ ਇੱਥੇ ਨਜਾਇਜ਼ ਸ਼ਰਾਬ ਦੀ ਵਿਕਰੀ ਦੇ ਸੰਬੰਧ 'ਚ ਪਤਾ ਲੱਗਿਆ ਸੀ, ਮੈਂ ਰੇਡ ਕੀਤੀ। ਚਲੋ, ਜਿਹੜੇ ਗੁਨਾਹਗਾਰ ਸੀ ਉਹਨਾਂ ਦੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ। ਇੱਥੇ ਮੈਨੂੰ ਮਹਿਸੂਸ ਹੋਇਆ ਕਿ ਸਾਡੀ ਛੋਟੀ ਭੈਣ ਧੀਆਂ ਵਰਗੀ, ਉਹ ਕੋਈ ਬਾਹਰ ਰੇਹੜੀ 'ਤੇ ਅੰਡੇ ਵਗੈਰਾ ਵੇਚ ਰਿਹਾ ਸੀ ਤੇ ਮੈਂ ਰੁਕ ਕੇ ਪੁੱਛਿਆ ਤੇ ਉਹਨਾਂ ਦੱਸਿਆ ਵੀ ਗੁਜ਼ਾਰਾ ਸਾਡਾ ਮੁਸ਼ਕਲ ਆ। ਫਿਰ ਮੈਂ ਪੁੱਛਿਆ ਉਹਨੂੰ ਬੇਟੀ ਨੂੰ ਵੀ ਤੁਸੀਂ ਕੋਈ ਸਿਲਾਈ ਕਢਾਈ ਦਾ ਕੰਮ ਜਾਣਦੇ ਹੋ? ਜਿਨ੍ਹਾਂ ਨੇ ਕਿਹਾ ਵੀ ਹਾਂ, ਮੈਂ ਜਾਣਦੀ। ਮੈਂ ਫਿਰ ਉਹਨੂੰ ਕਹਿ ਕੇ ਗਿਆ ਸੀ, ਤੂੰ ਸਾਡੇ ਸਮਾਜ ਦੀ ਧੀ ਆ, ਸਾਡੀ ਵੀ ਧੀ ਆ, ਮੈਂ ਆਪਣੀ ਸੈਲਰੀ 'ਚੋਂ ਤੁਹਾਨੂੰ ਮਸ਼ੀਨ ਲੈ ਕੇ ਦਿਆਂਗਾ ਤਾਂ ਆਪਣਾ ਕਾਰੋਬਾਰ ਸ਼ੁਰੂ। ਅੱਜ ਮੈਂ ਕੀਤੇ ਮੁਤਾਬਕ ਇਸ ਘਰ 'ਚ ਆਇਆ ਜੀ, ਉਹ ਸਿਲਾਈ ਦੀ ਮਸ਼ੀਨ ਮੈਂ ਆਪਣੀ ਛੋਟੀ ਭੈਣ ਨੂੰ, ਧੀ ਨੂੰ ਮੁਹੱਈਆ ਕਰਨਾ।